ਨਮੋ ਰੋਗ ਹਰਤਾ, ਨਮੋ ਰਾਗ ਰੂਪੇ, ਨਮੋ ਸ਼ਾਹ ਸ਼ਾਹੇ, ਨਮੋ ਭੂ ਭੂਪੇ। ਜੋ ਸਭ ਦੇ ਦੁੱਖ ਦੂਰ ਕਰਨ ਵਾਲਾ ਹੈ ਤੇ ਪਿਆਰ ਰੂਪ ਹੈ। ਨਮਸਕਾਰ ਹੈ ਤੈਨੂੰ, ਤੂੰ ਬਾਦਸ਼ਾਹਾਂ ਦਾ ਬਾਦਸ਼ਾਹ ਹੈ ਤੇ ਰਾਜਿਆਂ ਦਾ ਰਾਜਾ ਹੈ। ਨਮੋ ਦਾਨ ਦਾਨੇ, ਨਮੋ ਮਾਨ ਮਾਨੇ, ਨਮੋ ਰੋਗ ਰੋਗੇ, ਨਮਸਤੰਗ ਸਨਾਨੇ। ਨਮਸਕਾਰ ਸਾਰੇ ਹੀ ਕਰਦੇ ਆ ਪਰਮਾਤਮਾ ਨੂੰ। ਉਹ ਪਰਮਾਤਮਾ ਖੁੱਲ੍ਹੇ ਦਿਲ ਵਾਲਾ ਹੈ, ਮਹਾਦਾਨੀ ਹੈ। ਦੁਨੀਆ ਵਿੱਚ ਆਦਰ ਸਤਿਕਾਰ ਪਾਉਣ ਵਾਲੇ ਲੋਕ ਵੀ ਉਹਨੂੰ ਸਤਿਕਾਰਦੇ ਆ, ਪੂਜਦੇ ਆ। ਸਾਰੇ ਉਹਨੂੰ ਨਮਸਕਾਰ ਕਰ ਰਹੇ ਆ। ਰੋਗਾਂ ਨੂੰ ਨਾਸ਼ ਕਰਨ ਵਾਲਾ ਹੈ, ਸ਼ੁੱਧੀ ਤੇ ਅਰੋਗਤਾ ਦਾ ਦਾਤਾ ਹੈ। ਆਪ ਸਭ ਸ਼ੁੱਧ ਸਰੂਪ ਪਵਿੱਤਰਤਾ ਰੂਪ ਹੈ। ਨਮੋ ਮੰਤਰ ਮੰਤਰੰਗ, ਨਮੋ ਜੰਤਰ ਜੰਤਰੰਗ, ਨਮੋ ਇਸ਼ਟ ਇਸ਼ਟੇ, ਨਮੋ ਤੰਤਰ ਤੰਤਰੰਗ। ਉਹ ਸਾਰਿਆਂ ਨੂੰ ਹੀ ਜਿਹੜਾ ਹੈ ਪਾਲ ਰਿਹਾ ਹੈ। ਮੰਤਰਾਂ ਦਾ ਵੱਡਾ ਮੰਤਰ ਹੈ, ਜੰਤਰਾਂ ਦਾ ਵੱਡਾ ਜੰਤਰ ਹੈ, ਤੰਤਰਾਂ ਦਾ ਵੱਡਾ ਤੰਤਰ ਹੈ। ਸਭ ਨਾਲੋਂ ਵੱਡਾ ਮੰਤਰ ਹੈ। ਉਹਦਾ ਨਾਮ ਜਿਹੜਾ ਨਾ ਸਾਰਿਆਂ ਨਾਲੋਂ ਵੱਡਾ ਮੰਤਰ ਹੀ ਜੰਤਰ ਆ, ਤੰਤਰ ਆ। ਪ੍ਰਭ ਕੇ ਸਿਮਰਨ ਜੰਤਰ ਮੰਤਰ ਸਭ ਛਾਰ, ਕਰਨੇ ਹਾਰ ਹਿਰਦੇ ਮੈਂ ਧਾਰ। ਉਹਦੇ ਅੱਗੇ ਕੋਈ ਵੀ ਜੰਤਰ ਮੰਤਰ ਤੰਤਰ ਨਹੀਂ ਟਿਕਦਾ। ਸਭ ਨਾਲੋਂ ਵੱਡਾ ਤੰਤਰ ਹੈ, ਸਭ ਤੋਂ ਪਿਆਰੇ ਦੇਵਤੇ, ਸਭ ਤੋਂ ਪਿਆਰਾ ਦੇਵਤਾ ਹੈ। ਸਦਾ ਸੱਚਦਾਨੰਦ ਸਰਬੰ ਪ੍ਰਣਾਸੀ, ਅਨੂਪੇ ਰੂਪੇ ਸਮਸਤੁਲ ਨਿਵਾਸੀ। ਉਹ ਸਦਾ ਸੱਚ ਮੁੱਚ ਮੌਜੂਦ ਹੈ, ਚੇਤੰਨ ਹੈ, ਸਭ ਜਾਣਨ ਵਾਲਾ ਹੈ। ਆਨੰਦ ਖੁਸ਼ੀ ਦਾ ਘਰ ਹੈ, ਸਭ ਨੂੰ ਨਾਸ਼ ਕਰਨ ਵਾਲਾ ਹੈ। ਤੇਰੇ ਵਰਗਾ ਜਾਂ ਤੇਰੇ ਜਿੱਡਾ ਹੋਰ ਕੋਈ ਨਹੀਂ। ਤੂੰ ਰੂਪ ਰਹਿਤ ਹੈ, ਤੂੰ ਸਭ ਵਿੱਚ ਵਸ ਰਿਹਾ ਹੈ। ਸਦਾ ਸਿੱਧ ਦਾ ਬੁੱਧ ਦਾ ਬ੍ਰਿਧ ਕਰਤਾ, ਅਦੋ ਉਰਦ ਅਰਧੰਗ ਅਹੰਗ ਊਗ ਹਰਤਾ। ਉਹ ਪ੍ਰਭੂ ਸਭ ਤਾਕਤਾਂ ਦਾ ਮਾਲਕ ਹੈ, ਸਫਲਤਾ ਦੇਣ ਵਾਲਾ ਹੈ, ਜੀਵਾਂ ਨੂੰ ਸਮਝ ਤੇ ਅਕਲ ਦੇਣ ਵਾਲਾ ਹੈ, ਜੀਵਾਂ ਨੂੰ ਤਰੱਕੀ ਉੱਨਤੀ ਦੇਣ ਵਾਲਾ ਹੈ।
ਪਤਾਲ ਵਿੱਚ, ਆਕਾਸ਼ ਵਿੱਚ ਤੇ ਵਿਚਕਾਰ ਸਭ ਥਾਂ ਮੌਜੂਦ ਹੈ। ਜੀਵਾਂ ਨੂੰ ਬੇਅੰਤ ਪਾਪਾਂ ਨੂੰ ਨਾਸ਼ ਕਰਨ ਵਾਲਾ ਹੈ। ਜੀਵਾਂ ਦੇ ਬੇਅੰਤ ਪਾਪਾਂ ਨੂੰ ਨਾਸ਼ ਕਰਦਾ ਹੈ, ਖਤਮ ਕਰਨ ਵਾਲਾ ਹੈ। ਪਰੰ ਪਰਮ ਪਰਮੇਸ਼ਵਰੰ ਪੁਰਸ਼ ਪਾਲੰ ਸਦਾ ਸਰਬਦਾ ਸਿੱਧ ਦਾਤਾ ਦਿਆਲੰ। ਉਹ ਵੱਡਾ ਉੱਚਾ ਮਾਲਕ ਹੈ, ਜੀਵਾਂ ਦੀ ਨਜ਼ਰ ਤੋਂ ਓਹਲੇ ਰਹਿ ਕੇ ਜੀਵਾਂ ਨੂੰ ਪਾਲਣਾ ਕਰ ਰਿਹਾ ਹੈ, ਜੀਵਾਂ ਨੂੰ ਸਫਲਤਾ ਬਲ ਦੇਣ ਵਾਲਾ ਹੈ, ਦਇਆ ਦਾ ਘਰ ਹੈ। ਅਛੇਦੀ ਅਭੇਦੀ ਅਨਾਮੰ ਅਕਾਮੰ ਸਮਸਤੋ ਪਰਾਜੀ ਸਮਸਤ ਧਾਮੰ। ਜਿੱਤ ਪ੍ਰਾਪਤ ਕਰਨ ਵਾਲਾ ਹੈ। ਨਾ ਉਹਨੂੰ ਕੋਈ ਤੋੜ ਸਕਦਾ ਹੈ, ਨਾ ਕੋਈ ਭੰਨ ਸਕਦਾ ਹੈ, ਨਾ ਕੋਈ ਇੱਕ ਨਾਮ ਨਹੀਂ ਹੈ। ਵਾਸ਼ਨਾ ਇੱਛਾ ਨੂੰ ਨਹੀਂ, ਸਭ ਨੂੰ ਜਿੱਤਣ ਵਾਲਾ ਹੈ। ਸਭ ਥਾਈਂ ਹੈ, ਸਭ ਜੀਵਾਂ ਦੇ ਵਿੱਚ ਤੇਰਾ ਨਿਵਾਸ ਹੈ। ਅਛੇਦੀ ਅਭੇਦੀ ਅਨਾਮੰ ਕਮਾ ਅਕਾਮੰ ਸਮਸਤੋ ਪਰਾਜੀ ਸਮਸਤ ਧਾਮੰ। ਜਲੇ ਹੈ, ਥਲੇ ਹੈ, ਭੀਤ ਹੈ, ਅਬੇ ਹੈ। ਉਹ ਜਲ ਵਿੱਚ ਹੈ, ਥਲ ਵਿੱਚ ਹੈ, ਖੁਸ਼ਕ ਧਰਤੀ ਉੱਤੇ ਹੈ, ਸਭ ਜਗ੍ਹਾ ਮੌਜੂਦ ਹੈ। ਉਹਨੂੰ ਕੋਈ ਡਰਾ ਨਹੀਂ ਸਕਦਾ, ਕਿਸੇ ਦਾ ਡਰ ਵੀ ਨਹੀਂ, ਕੋਈ ਭੇਦ ਨਹੀਂ ਪਾ ਸਕਦਾ। ਪ੍ਰਭੂ ਹੈ, ਅਜੂ ਹੈ, ਆਦੇਸ ਹੈ, ਭੇਸ ਹੈ, ਸਭ ਦਾ ਮਾਲਕ ਹੈ, ਅਚਲ ਹੈ, ਹਿਲਾ ਹੀ ਨਹੀਂ ਸਕਦਾ ਕੋਈ। ਕੋਈ ਖਾਸ ਦੇਸ਼ ਨਹੀਂ, ਕੋਈ ਖਾਸ ਪਹਿਰਾਵਾ ਨਹੀਂ। ਅਗਾਧੇ ਅਬਾਧੇ ਆਨੰਦੀ ਸਰੂਪੇ ਨਮੋ ਸਰਬਮਾਨੇ ਸਮਸਤੀ ਨਿਧਾਨੇ। ਉਹ ਪ੍ਰਭੂ ਅਥਾਹ ਹੈ, ਉਹਦੇ ਰਾਹ ਵਿੱਚ ਕੋਈ ਰੋਕ ਨਹੀਂ ਪਾ ਸਕਦਾ। ਆਨੰਦ ਸਰੂਪ ਹੈ, ਸਦਾ ਖਿੜਿਆ ਤੇ ਖੁਸ਼ ਰਹਿੰਦਾ ਹੈ। ਉਹਨੂੰ ਸਾਰੇ ਨਮਸਕਾਰ ਕਰ ਰਹੇ ਆ, ਸਭ ਅੱਗੇ ਉਹਦੇ ਆਗੇ ਨਿਵਦੇ ਆ, ਸਭ ਗੁਣਾਂ ਤੇ ਪਦਾਰਥਾਂ ਦਾ ਖਜ਼ਾਨਾ ਹੈ। ਨਮਸਤੰਗ ਨਿਰਨਾਥੇ ਨਮਸਤੰਗ ਪਰਮਾਥੇ ਨਮਸਤੰਗ ਅਗੰਜੇ ਨਮਸਤੰਗ ਅਪੰਜੇ।
ਉਹਦੇ ਉੱਤੇ ਕੋਈ ਮਾਲਕ ਨਹੀਂ ਹੈ। ਸਭ ਦਾ ਨਾਸ਼ ਕਰਨ ਵਾਲਾ ਹੈ, ਕੋਈ ਉਹਨੂੰ ਹਰਾ ਨਹੀਂ ਸਕਦਾ, ਕੋਈ ਕਿਸੇ ਗੱਲੇ ਤੇਥੋਂ ਅੱਗ ਨਹੀਂ ਅੱਗੇ ਨਹੀਂ ਵੱਧ ਸਕਦਾ, ਤੈਨੂੰ ਕੋਈ ਭੰਨ ਤੋੜ ਨਹੀਂ ਸਕਦਾ, ਤੇਰੇ ਨਾਲ ਕੋਈ ਅੱਗੇ ਨਹੀਂ ਲੰਘ ਸਕਦਾ। ਨਮਸਤੰਗ ਅਕਾਲੇ ਨਮਸਤੰਗ ਅਪਾਲੇ, ਨਮੋ ਸਰਬ ਦੇਸੇ ਨਮੋ ਸਰਬ ਭੇਸੇ। ਜਿਸ ਨੂੰ ਮੌਤ ਪੋ ਨਹੀਂ ਸਕਦੀ, ਜਿਸ ਨੂੰ ਕਿਸੇ ਰਾਖੀ ਦੀ ਲੋੜ ਨਹੀਂ। ਨਮਸਕਾਰ ਹੈ ਤੈਨੂੰ, ਤੂੰ ਸਦਾ ਸਭ ਦੇਸ਼ਾਂ ਦੇ ਵਿੱਚ ਮੌਜੂਦ ਹੈ। ਜਗਤ ਦੇ ਸਭ ਪਹਿਰਾਵੇ ਤੇਰੇ ਹੀ ਪਹਿਰਾਵੇ। ਨਮੋ ਰਾਜ ਰਾਜੇ ਨਮੋ ਸਾਜ ਸਾਜੇ, ਨਮੋ ਸ਼ਾਹ ਸ਼ਾਹੇ ਨਮੋ ਮਾ ਮਾਹੀ। ਸਾਰੇ ਰਾਜਿਆਂ ਦੇ ਰਾਜੇ ਤੇ ਸਭ ਜਗਤ ਰਚਨਾ ਦੇ ਸਾਜਣ ਵਾਲੇ ਵਾਹਿਗੁਰੂ, ਸਭ ਪਾਤਸ਼ਾਹਾਂ ਦੇ ਪਾਤਸ਼ਾਹ, ਚੰਦ ਨੂੰ ਚਾਨਣ ਦੇਣ ਵਾਲੇ। ਨਮੋ ਗੀਤ ਗੀਤੇ ਨਮੋ ਪ੍ਰੀਤ ਪ੍ਰੀਤੇ, ਨਮੋ ਰੋਗ ਰੋਖੇ ਨਮੋ ਸੋਖ ਸੋਖੇ। ਮਹਾ ਸੁੰਦਰ ਗੀਤ ਰੂਪ ਤੂੰ ਮਹਾ ਉੱਚਾ ਪਿਆਰ ਰੂਪ ਹੈ, ਤੂੰ ਮਹਾ ਕ੍ਰੋਧ ਰੂਪ ਵੀ ਹੈ। ਸਾਰੀ ਸ੍ਰਿਸ਼ਟੀ ਤੇਰੇ ਗੁੱਸੇ ਤੇ ਡਰ ਵਿੱਚ ਚੱਲ ਰਹੀ ਹੈ। ਤੂੰ ਮਹਾ ਵੱਡਾ ਸੋਕਾ ਵੀ ਹੈ ਤੇ ਸਾਰੇ ਜਗਤ ਨੂੰ ਨਾਸ਼ ਵੀ ਕਰ ਸਕਦਾ ਹੈ। ਨਮੋ ਸਰਬ ਰੋਗੇ ਨਮੋ ਸਰਬ ਭੋਗੇ, ਨਮੋ ਸਰਬ ਜੀਤੰਗ ਨਮੋ ਸਰਬ ਪੀਤੰਗ। ਤੂੰ ਸਭ ਜੀਵਾਂ ਦੀ ਮੌਤ ਦਾ ਕਾਰਨ ਹੈ, ਤੂੰ ਸਭ ਜੀਵਾਂ ਦੇ ਵਿੱਚ ਬੈਠ ਕੇ ਦੁਨੀਆ ਦੇ ਸਭ ਪਦਾਰਥਾਂ ਨੂੰ ਭੋਗਣ ਵਾਲਾ ਹੈ, ਤੂੰ ਸਭ ਨੂੰ ਜਿੱਤਣ ਵਾਲਾ ਹੈ। ਸਭ ਜੀਵ ਤੇਥੋਂ ਡਰਦੇ ਆ, ਤੇਰੇ ਕੋਲੋਂ ਡਰ ਰਹੇ ਆ ਸਾਰੇ ਜੀਵ। ਨਮੋ ਸਰਬ ਗਿਆਨੰਗ ਨਮੋ ਪਰਮ ਤਾਣੰਗ, ਨਮੋ ਸਰਬ ਮੰਤਰੰਗ ਨਮੋ ਸਰਬ ਜੰਤਰੰਗ। ਤੂੰ ਸਭ ਜੀਵਾਂ ਦੇ ਦਿਲਾਂ ਦੀ ਜਾਣਨ ਵਾਲਾ ਹੈ, ਤੂੰ ਵੱਡੇ ਖਿਲਾਰੇ ਵਾਲਾ ਹੈ, ਸੰਸਾਰ ਦਾ ਪਸਾਰਾ ਸਭ ਤੇਰਾ ਹੀ ਹੈ। ਤੂੰ ਸਭ ਨੂੰ ਵਸ ਕਰਨ ਵਾਲਾ ਮੰਤਰ ਹੈ, ਤੂੰ ਸਭ ਨੂੰ ਵਸ ਕਰਨ ਵਾਲਾ ਸਾਧਨ ਹੈ, ਤੇਰਾ ਨਾਮ ਸਭ ਨੂੰ ਵਸ ਕਰਨ ਦਾ ਮੰਤਰ ਸਾਧਨ ਹੈ। ਨਮੋ ਸਰਬ ਦੇਸੰਗ ਨਮੋ ਸਰਬ ਕ੍ਰੇਸੰਗ, ਨਮੋ ਸਰਬ ਰੰਗੇ ਤ੍ਰਿਭੰਗੀ ਅਨੰਗੇ। ਸਭ ਦਾ ਧਿਆਨ ਰੱਖਣ ਵਾਲਾ ਹੈ ਤੂੰ, ਸਭ ਨੂੰ ਆਪਣੇ ਵੱਲ ਖਿੱਚਣ ਵਾਲੇ ਪਰਮਾਤਮਾ ਤੇਰੇ ਅੱਗੇ ਆਣ ਕੇ ਸਭ ਹੀ ਝੁਕ ਜਾਂਦੇ ਆ।
ਤੂੰ ਸਭ ਰੰਗਾਂ ਵਿੱਚ ਮੌਜੂਦ ਹੈ, ਤਿੰਨਾਂ ਹੀ ਪਵਨਾਂ ਦਾ ਨਾਸ ਕਰਨ ਵਾਲਾ ਹੈ। ਜੀਵਾਂ ਦੇ ਸਰੀਰਾਂ ਵਾਂਗ ਤੇਰਾ ਕੋਈ ਅੰਗ ਸਰੀਰ ਨਹੀਂ ਹੈ। ਨਮੋ ਜੀਵ ਜੀਵੰ ਨਮੋ ਬੀਜ ਬੀਜੇ ਅਖਿਜੇ ਅਭੀਜੇ ਸਮਸਤੰਗ ਪ੍ਰਸਿੱਝੀ। ਤੈਨੂੰ ਨਮਸਕਾਰ ਹੈ ਜੋ ਸਭ ਜੀਵਾਂ ਦੀ ਜਿੰਦ, ਸਭ ਦਾ ਮੁੱਢ ਮੂਲ ਕਾਰਨ ਹੈ। ਤੈਨੂੰ ਕੋਈ ਦੁੱਖ ਨਹੀਂ ਦੇ ਸਕਦਾ। ਤੂੰ ਕਦੇ ਖਿਝਦਾ ਨਹੀਂ, ਤੂੰ ਬੜਾ ਧੀਰਜਵਾਨ ਹੈ। ਤੈਨੂੰ ਕੋਈ ਤੋੜ ਕੇ ਵੰਡਿਆ ਵੰਡੀਆਂ ਨਹੀਂ ਪਾ ਸਕਦਾ। ਤੂੰ ਸਭ ਨੂੰ ਬਖਸ਼ਿਸ਼ਾਂ ਕਰਨ ਵਾਲਾ ਤੇ ਪ੍ਰਸੰਨ ਕਰਨ ਵਾਲਾ ਹੈ। ਕਿਰਪਾਲੰਗ ਸਰੂਪੇ ਕੋ ਕਰਮੰ ਪ੍ਰਨਾਸੀ ਸਦਾ ਸਰਬਦਾ ਰਿੱਧ ਸਿੱਧੰਗ ਨਿਵਾਸੀ। ਤੇਰੀ ਹਸਤੀ ਅਜਿਹੀ ਹੈ ਕਿ ਤੂੰ ਕਿਰਪਾ ਦਾ ਘਰ ਹੈ, ਤੂੰ ਵਿਧੀਆਂ ਨੂੰ ਨਾਸ ਕਰਨ ਵਾਲਾ ਹੈ। ਸਦਾ ਸਦਾ ਹੀ ਸਭ ਰਿੱਧੀਆਂ ਸਿੱਧੀਆਂ ਤੇਰੇ ਵਿੱਚ ਨਿਵਾਸ ਰੱਖਦੀਆਂ, ਆਤਮਿਕ ਸ਼ਕਤੀ ਦਾ ਘਰ ਹੈ। ਅੰਮ੍ਰਿਤ ਕਰਮੇ ਅੰਮ੍ਰਿਤ ਧਰਮੇ ਅਖਲ ਜੋਗੇ ਅਚਲ ਭੋਗੇ। ਤੇਰੇ ਕੀਤੇ ਕੰਮ ਅਟੱਲ ਆ, ਤੇਰੇ ਕਾਨੂੰਨਾਂ ਵਿੱਚ ਕੋਈ ਰੋਕ ਨਹੀਂ ਪੈ ਸਕਦੀ। ਉਹ ਅਖੰਡ ਤੌਰ 'ਤੇ ਕੰਮ ਕਰ ਰਹੇ ਆ। ਤੂੰ ਸਾਰੇ ਹੀ ਸੰਸਾਰ ਨਾਲ ਜੁੜਿਆ ਹੋਇਆ, ਤੇਰਾ ਰਾਜ ਸਦਾ ਕਾਇਮ ਰਹਿਣ ਵਾਲਾ ਹੈ। ਤੂੰ ਸਦਾ ਕਾਇਮ ਰਹਿਣ ਵਾਲੇ ਆਨੰਦ ਦਾ ਘਰ ਹੈ। ਅਚਲ ਰਾਜੇ ਅਟਲ ਸਾਜੇ ਅਲਖ ਧਰਮੰ ਅਲਖ ਕਰਮੰ। ਤੇਰਾ ਰਾਜ ਵੀ ਅਟਲ ਹੈ, ਸਦਾ ਕਾਇਮ ਰਹਿਣ ਵਾਲਾ। ਤੇਰੀ ਰਚਨਾ ਵੀ ਸਦਾ ਰਹਿਣ ਵਾਲੀ ਹੈ। ਤੇਰੇ ਕਾਨੂੰਨ ਮੁਕੰਮਲ ਹਨ, ਉਹਨਾਂ ਵਿੱਚ ਕਿਸੇ ਤਰ੍ਹਾਂ ਦੀ ਉਕਾਈ ਨਹੀਂ। ਤੇਰੇ ਕੰਮਾਂ ਦਾ ਪੂਰਾ ਵੇਰਵਾ ਦਿਸ ਨਹੀਂ ਸਕਦਾ। ਤੇਰੇ ਸਾਰੇ ਕੰਮਾਂ ਦੀ ਪੂਰੀ ਤਰ੍ਹਾਂ ਥਹੁ ਪਤਾ ਨਹੀਂ ਲੱਗ ਸਕਦਾ। ਸਰਬੰਗ ਦਾਤਾ ਸਰਬੰਗ ਗਿਆਤਾ ਸਰਬੰਗ ਭਾਨੇ ਸਰਬੰਗ ਮਾਨੇ। ਤੂੰ ਸਭ ਜੀਵਾਂ ਦਾ ਦਾਤਾ ਹੈ, ਤੂੰ ਸਭ ਕੁਝ ਸਭ ਦੇ ਦਿਲਾਂ ਦੀ ਜਾਣਨ ਵਾਲਾ ਹੈ, ਤੂੰ ਸਭ ਨੂੰ ਚਾਨਣ ਦੇਣ ਵਾਲਾ ਹੈ। ਸਭ ਜੀਅ ਤੇਰੀ ਪੂਜਾ ਮਾਨਤਾ ਕਰਦੇ ਆ। ਸਰਬੰਗ ਪ੍ਰਾਣੰ ਸਰਬੰਗ ਤਰਾਣੰ ਸਰਬੰਗ ਭੁਗਤਾ ਸਰਬੰਗ ਜੁਗਤਾ। ਤੂੰ ਸਭ ਜੀਵਾਂ ਦੀ ਜਿੰਦ ਹੈ, ਤੂੰ ਸਭ ਦੀ ਓਟ ਹੈ, ਸਭ ਜੀਵਾਂ ਉੱਤੇ ਤੇਰਾ ਹੀ ਹੁਕਮ ਚੱਲਦਾ ਹੈ। ਤੂੰ ਸਭ ਨਾਲ ਜੁੜਿਆ ਹੋਇਆ ਹੈ, ਸਭ ਦੇ ਅੰਗ ਸੰਗ ਹੈ। ਸਦਾ ਅੰਗ ਸੰਗੇ ਅਭੰਗਮ ਵਿਭੂਤੇ ਦੋ ਕਾਲੰਗ ਪ੍ਰਨਾਸੀ ਦਿਆਲੰਗ ਸਰੂਪੇ। ਸਰਬੰਗ ਦੇਵੰ ਸਰਬੰਗ ਭੇਵੰ ਸਰਬੰਗ ਕਾਲੇ ਸਰਬੰਗ ਪਾਲੇ। ਤੂੰ ਸਭ ਦੇ ਦਿਲਾਂ ਦੇ ਭੇਦ ਜਾਣਦਾ ਹੈ, ਤੂੰ ਸਭ ਨੂੰ ਨਾਸ਼ ਕਰਨ ਵਾਲਾ ਹੈ, ਸਭ ਨੂੰ ਪਾਲਣਾ ਕਰਨ ਵਾਲਾ ਹੈ।
ਆਦਿ ਰੂਪ ਅਨਾਦਿ ਮੂਰਤ ਜੋਨ ਪੁਰਖ ਅਪਾਰ। ਤੇਰੀ ਹਸਤੀ ਸਭ ਤੋਂ ਪਹਿਲਾਂ ਦੀ ਹੈ, ਤੇਰੀ ਹਸਤੀ ਦਾ ਮੁੱਢ ਕੋਈ ਲੱਭ ਨਹੀਂ ਸਕਦਾ। ਤੂੰ ਜੂਨਾਂ ਵਿੱਚ ਵੀ ਨਹੀਂ ਪੈਦਾ, ਤੂੰ ਜਨਮ ਮਰਨ ਵਿੱਚ ਵੀ ਨਹੀਂ ਆਉਂਦਾ, ਤੂੰ ਸਭ ਵਿੱਚ ਵਿਆਪਕ ਹੈ, ਬੇਅੰਤ ਹੈ। ਸਰਬ ਮਾਨ ਤ੍ਰਿਮਾਨ ਦੇਵ ਅਭੇਵ ਆਦਿ ਉਦਾਰ। ਸਭ ਜੀਵਾਂ ਤੇਰਾ ਸਤਿਕਾਰ ਕਰਦੇ ਆ, ਤੇਰੇ ਅੱਗੇ ਆ ਕੇ ਨਿਵਦੇ ਆ। ਤਿੰਨਾਂ ਹੀ ਲੋਕਾਂ, ਆਕਾਸ਼, ਪਤਾਲ, ਮਾਤ ਲੋਕ ਦੇ ਜੀਵ, ਸਭ ਜੀਵ ਤੇਰੀ ਪੂਜਾ ਕਰਦੇ ਆ। ਤੂੰ ਚਾਨਣ ਰੂਪ ਹੈ, ਤੇਰਾ ਕਿਸੇ ਨੇ ਭੇਦ ਨਹੀਂ ਪਾਇਆ। ਤੂੰ ਸਭ ਦਾ ਮੁੱਢ ਹੈ, ਤੂੰ ਖੁੱਲ੍ਹੇ ਦਿਲ ਵਾਲਾ ਹੈ। ਸਰਬ ਪਾਲਕ ਸਰਬ ਘਾਲਕ ਸਰਬ ਕੋ ਪੁਨ ਕਾਲ। ਤੂੰ ਸਭ ਨੂੰ ਪਾਲਣ ਵਾਲਾ ਹੈ ਤੇ ਨਾਸ਼ ਕਰਨ ਵਾਲਾ ਹੈ, ਫਿਰ ਵੀ ਤੂੰ ਸਭ ਦਾ ਕਾਲ ਹੈ। ਤੂੰ ਸਭ ਦਾ ਕਾਲ ਹੈ, ਸਭ ਨੂੰ ਮਾਰਨ ਵਾਲਾ ਹੈ। ਪਾਲ ਵੀ ਰਿਹਾ ਹੈ, ਬਣਾ ਵੀ ਰਿਹਾ ਹੈ, ਸ੍ਰਿਸ਼ਟੀ ਪੈਦਾ ਕੀਤੀ ਹੈ ਆਪਾਂ, ਤੇ ਤੂੰ ਸਾਰਿਆਂ ਦਾ ਨਾਸ਼ ਵੀ ਕਰਨ ਵਾਲਾ, ਕਾਲ ਹੈ ਸਾਰਿਆਂ ਦਾ। ਜਤਰ ਤਤਰ ਬਿਰਾਜਈ ਅਵਧੂਤ ਰੂਪ ਰਸਾਲ। ਤੂੰ ਹਰ ਥਾਂ ਮੌਜੂਦ ਹੈ, ਤੂੰ ਸਭ ਰਸਾਂ ਦਾ ਘਰ ਹੈ, ਪਰ ਤੂੰ ਆਪ ਦੁਨੀਆ ਦੇ ਰਸਾਂ ਸਵਾਦਾਂ ਦੇ ਬੰਧਨ ਕੱਟ ਛੱਡੇ ਹੋਏ ਆ, ਕੱਟ ਕੇ ਸੁੱਟੇ ਹੋਏ ਆ ਤੂੰ। ਨਾਮ ਠਾਮ ਨਾ ਜਾਤ ਜਾ ਕਰ ਰੂਪ ਰੰਗ ਨਾ ਰੇਖ। ਤੇਰਾ ਨਾ ਕੋਈ ਨਾਂ ਹੈ, ਨਾ ਕੋਈ ਖਾਸ ਥਾਂ ਹੈ, ਨਾ ਤੇਰਾ ਕੋਈ ਰੂਪ ਹੈ, ਨਾ ਤੇਰਾ ਰੰਗ ਹੈ, ਨਾ ਕੋਈ ਤੇਰਾ ਨਿਸ਼ਾਨ ਹੈ। ਆਦਿ ਪੁਰਖ ਉਦਾਰ ਮੂਰਤ ਜੋਨ ਆਦਿ ਅਸੀਖ। ਤੂੰ ਸਭ ਦਾ ਮੂਲ ਮੁੱਢ ਹੈ, ਤੂੰ ਸਭ ਵਿੱਚ ਵਿਆਪਕ ਮੌਜੂਦ ਹੈ, ਤੂੰ ਬਹੁਤ ਖੁੱਲ੍ਹੇ ਦਿਲ ਵਾਲੀ ਹਸਤੀ ਹੈ, ਤੂੰ ਖੁੱਲ੍ਹ ਦਿਲੀ ਦੀ ਮੂਰਤ ਸਰੂਪ ਹੈ। ਤੂੰ ਜਨਮ ਵਿੱਚ ਨਹੀਂ ਆਉਂਦਾ, ਤੂੰ ਮੁੱਢ ਤੋਂ ਹੀ ਤੂੰ ਹਰ ਤਰ੍ਹਾਂ ਮੁਕੰਮਲ ਤੇ ਬੇਅੰਤ ਹੈ। ਦੇਸ ਔਰ ਨਾ ਭੇਸ ਜਾ ਕਰ ਰੂਪ ਰੇਖ ਨਾ ਰਾਗ। ਤੂੰ ਅਜਿਹਾ ਹੈ ਜਿਸ ਦਾ ਕੋਈ ਇੱਕ ਦੇਸ਼ ਨਹੀਂ ਹੈ, ਨਾ ਕੋਈ ਇੱਕ ਪਹਿਰਾਵਾ ਹੈ, ਨਾ ਕੋਈ ਰੂਪ ਹੈ, ਨਾ ਰੇਖ ਹੈ, ਨਾ ਨਿਸ਼ਾਨ ਹੈ, ਨਾ ਤੈਨੂੰ ਕੋਈ ਮੋਹ ਸਕਦਾ ਹੈ, ਨਾ ਕੋਈ ਤੈਨੂੰ ਪੋਹ ਸਕਦਾ ਹੈ। ਜਤਰ ਤਤਰ ਦਿਸਾ ਵਿਸਾ ਹੋਏ ਫੈਲਿਓ ਅਨੁਰਾਗ। ਨਾ ਉਹ ਪਰਮਾਤਮਾ ਜੈਨੀ ਹੈ, ਨਾ ਬੋਧੀ ਹੈ। ਇਸ ਕਰਕੇ ਉਹ ਪਰਮਾਤਮਾ ਦੀ ਕੋਈ ਜਾਤ ਨਹੀਂ, ਕੋਈ ਦੇਸ਼ ਨਹੀਂ, ਕੋਈ ਵਰਨ ਨਹੀਂ, ਕੋਈ ਪਾਤ ਨਹੀਂ। ਹਰ ਥਾਂ, ਹਰ ਪਾਸੇ, ਹਰ ਨੁੱਕਰੇ ਪਿਆਰ ਰੂਪ ਹੋ ਕੇ ਪਸਰ ਰਿਹਾ ਹੈ। ਤੂੰ ਐਸਾ ਹੈ ਜਿਸ ਦਾ ਕੋਈ ਖਾਸ ਇੱਕ ਨਾਂ ਹੀ ਨਹੀਂ। ਨਾਮ ਕਾਮ ਵਿਹੀਨ ਪੇਖਤ ਧਾਮ ਹੋ ਨ ਜਾਏ। ਜਿਸ ਨੂੰ ਕੋਈ ਵਾਸ਼ਨਾ ਨਹੀਂ ਪੋ ਸਕਦੀ, ਜਿਸ ਦਾ ਕੋਈ ਇੱਕ ਖਾਸ ਟਿਕਾਣਾ ਵੀ ਵੇਖਣ ਨੂੰ ਨਹੀਂ ਆਉਂਦਾ। ਸਰਬ ਮਾਨ ਸਰਬੱਤਰ ਮਾਨ ਸਦੈਵ ਮਾਨਤ ਤਾਹੇ।
ਉਹ ਪਰਮਾਤਮਾ ਅੱਗੇ ਸਭ ਜੀਵ ਤਰਲੇ ਕਰਦੇ ਆ, ਮਿੰਨਤਾਂ ਕਰਦੇ ਆ, ਅਰਦਾਸਾਂ ਕਰਦੇ ਆ, ਹਰ ਥਾਂ ਉਸੇ ਦੀ ਪੂਜਾ ਹੋ ਰਹੀ ਹੈ। ਸਦਾ ਹੀ ਜੀਵ ਉਸ ਅੱਗੇ ਸਿਰ ਝੁਕਾ ਰਹੇ ਆ, ਅਰਦਾਸਾਂ ਬੇਨਤੀਆਂ ਕਰ ਰਹੇ ਆ। ਏਕ ਮੂਰਤ ਅਨੇਕ ਦਰਸ਼ਨ ਕੀਨ ਰੂਪ ਅਨੇਕ। ਉਹ ਇਕੱਲਾ ਇੱਕ ਹੀ ਹੈ, ਪਰ ਉਹ ਅਨੇਕਾਂ ਸਰੂਪਾਂ ਵਿੱਚ ਦਿਸ ਰਿਹਾ ਹੈ। ਉਸਨੇ ਆਪਣੇ ਕਈ ਰੂਪ ਬਣਾਏ ਹੈ। ਖੇਲ ਖੇਲ ਅਕੇਲ ਖੇਲਨ ਅੰਤ ਕੋ ਫਿਰ ਏਕ। ਰੱਬ ਇਹ ਜਗਤ ਦੀ ਖੇਡ ਖੇਡ ਕੇ, ਜਗਤ ਰਚਨਾ ਕਰਕੇ ਫਿਰ ਜਗਤ ਪਰਲੋ ਖੇਡ ਖੇਡ ਤੇ ਆ, ਫਿਰ ਆਖਰ ਇੱਕੋ ਹੀ ਆਪ ਰਹਿ ਜਾਂਦਾ ਹੈ। ਦੇਵ ਭੇਵ ਨਾ ਜਾਣਹੀ ਜੈ ਵੇਦ ਔਰ ਕਤੇਬ। ਉਹ ਪਰਮਾਤਮਾ ਐਸਾ ਹੈ, ਉਹਦਾ ਭੇਤ ਨਾ ਦੇਵਤੇ ਜਾਣਦੇ ਆ, ਨਾ ਹਿੰਦੂਆਂ ਦੀਆਂ ਧਰਮ ਪੁਸਤਕਾਂ, ਨਾ ਹੀ ਈਸਾਈ, ਇਸਲਾਮ, ਸ਼ਾਮੀ ਮਤਾਂ ਦੀਆਂ ਧਰਮ ਪੁਸਤਕਾਂ, ਉਹਦਾ ਕਿਸੇ ਨੇ ਭੇਦ ਨਹੀਂ ਪਾਇਆ। ਰੂਪ ਰੰਗ ਨਾ ਜਾਤ ਪਾਤ ਸੋ ਜਾਣਹੀ ਕੈ ਜੇਬ। ਕੋਈ ਵੀ ਨਹੀਂ ਜਾਣਦਾ ਕਿ ਉਸਦਾ ਰੂਪ ਕੈਸਾ ਹੈ, ਰੰਗ ਕਿਹੋ ਜਿਹਾ ਹੈ, ਜਾਤ ਕੈਸੀ ਹੈ, ਕੁੱਲ ਕਿਹੋ ਜਿਹੀ ਹੈ, ਸ਼ੋਭਾ ਨੁਹਾਰ ਕਿਹੋ ਜਿਹੀ ਆ। ਤਾਤ ਮਾਤ ਨਾ ਜਾਤ ਜਾ ਕਰ ਜਨਮ ਮਰਨ ਵਿਹੀਨ। ਉਹ ਵਾਹਿਗੁਰੂ ਜਿਸ ਦਾ ਨਾ ਪਿਓ ਹੈ, ਨਾ ਮਾਂ ਹੈ, ਨਾ ਕੋਈ ਜਾਤ ਹੈ, ਨਾ ਉਹ ਜਨਮ ਵਿੱਚ ਆਉਂਦਾ ਹੈ, ਨਾ ਤੇ ਮਰਨ ਵਿੱਚ ਆਉਂਦਾ। ਅਸੀਂ ਕਹਿੰਦੇ ਹਾਂ ਕਿ ਇਹ ਸਾਡੇ ਮਾਤਾ ਪਿਤਾ ਹੈ ਜਿਨ੍ਹਾਂ ਨੇ ਸਾਨੂੰ ਜਨਮ ਦਿੱਤਾ। ਉਹਨੂੰ ਕਿਸੇ ਨੇ ਜਨਮ ਦਿੱਤਾ ਨਹੀਂ, ਉਹਦਾ ਕੋਈ ਮਾਤਾ ਪਿਤਾ ਨਹੀਂ ਹੈ। ਚੱਕਰ ਬੱਕਰ ਫਿਰੇ ਚਤਰ ਚੱਕ ਮਾਨਹੀ ਪੁਰ ਤੀਨ। ਉਸ ਵਾਹਿਗੁਰੂ ਦਾ ਕਾਲ ਰੂਪ ਭਿਆਨਕ ਚੱਕਰ ਬੜੀ ਤੇਜ਼ੀ ਨਾਲ ਘੁੰਮਦਾ ਹੈ, ਚੌਂ ਪਾਸੇ ਫਿਰ ਰਿਹਾ ਹੈ। ਤਿੰਨਾਂ ਹੀ ਲੋਕਾਂ ਦੇ ਜੀਵ, ਸਭ ਜੀਵ ਉਸ ਵਾਹਿਗੁਰੂ ਅੱਗੇ ਸਿਰ ਨਿਵਾ ਰਹੇ ਆ, ਸਿਰ ਝੁਕਾ ਰਹੇ ਆ। ਲੋਕ ਚੌਦੇ ਕੇ ਵਿਖੇ ਜਗ ਜਾਪਹੀ ਜੈ ਜਾਪ। ਚੌਦਾਂ ਲੋਕਾਂ ਮੁਸ ਮੁਸਲਮਾਨੀ ਪੁਸਤਕਾਂ ਦੀ ਵੰਡ ਅਨੁਸਾਰ ਲੋਕ ਚੰਦਾਂ ਸੱਤ ਧਰਤੀ ਤੋਂ ਉੱਪਰ ਆ ਤੇ ਸੱਤ ਧਰਤੀ ਦੇ ਹੇਠਾਂ ਸਾਰੀ ਸ੍ਰਿਸ਼ਟੀ ਸਾਰੀ ਸ੍ਰਿਸ਼ਟੀ ਉਹ ਵਾਹਿਗੁਰੂ ਐਸਾ ਹੈ ਜਿਸ ਦਾ ਜਾਪ ਚੌਦਾਂ ਹੀ ਲੋਕਾਂ ਵਿੱਚ ਜਗਤ ਦੇ ਸਾਰੇ ਜੀਵ ਜਪ ਰਹੇ ਆ। ਉਹਦਾ ਜਾਪ ਚੌਦਾਂ ਲੋਕਾਂ ਦੇ ਵਿੱਚ ਉਸ ਪ੍ਰਭੂ ਦਾ ਜਾਪ ਜਪਿਆ ਜਾ ਰਿਹਾ ਹੈ। ਦੇਵ ਅਨਾਦ ਮੂਰਤ ਆਦ ਦੇਵ ਅਨਾਦ ਮੂਰਤ ਥਾਪਿਓ ਸਭੇ ਜੈ ਥਾਪ।
ਉਹ ਪਰਮਾਤਮਾ ਸਭ ਤੋਂ ਪਹਿਲੀ ਮੁੱਢਲੀ ਪੂਜਣ ਯੋਗ ਹਸਤੀ ਹੈ, ਜਿਸ ਦੀ ਹੋਂਦ ਦਾ ਮੁੱਢ ਕੋਈ ਨਹੀਂ ਲੱਭ ਸਕਦਾ, ਜਿਹਨੇ ਸਾਰੀ ਰਚਨਾ ਰਚੀ ਆ। ਪਰਮ ਰੂਪ ਪੁਨੀਤ ਮੂਰਤ ਪੂਰਨ ਪੁਰਖ ਅਪਾਰ। ਉਹ ਪਰਮਾਤਮਾ ਸਭ ਤੋਂ ਉੱਚੀ ਹਸਤੀ ਵਾਲਾ ਹੈ, ਪਵਿੱਤਰ ਰੂਪ ਵਾਲਾ ਹੈ। ਉਹ ਹਰ ਤਰ੍ਹਾਂ ਮੁਕੰਮਲ ਹੈ, ਉਹ ਸਭ ਵਿੱਚ ਵਿਆਪਕ ਬੇਅੰਤ ਹੈ। ਉਹ ਪ੍ਰਭੂ ਬੇਅੰਤ ਹੈ, ਬੇਅੰਤ ਤਾਕਤਾਂ ਦਾ ਮਾਲਕ ਹੈ। ਤੂੰ ਬੇਅੰਤ ਕੋ ਵਿਰਲਾ ਜਾਣੇ। ਵਿਰਲੇ ਵਿਰਲੇ ਜੀਵ ਉਹ ਪ੍ਰਭੂ ਦੇ ਇਸ ਬਣਾਏ ਖੇਡ ਨੂੰ ਜਾਣਦੇ ਆ। ਪ੍ਰਭੂ ਬੇਅੰਤ ਆ। ਸਰਬ ਵਿਸ਼ਵ ਰਚਿਓ ਸੁਯੰਭਵ ਗੜਨ ਭੰਜਨਹਾਰ। ਸਾਰੀ ਸ੍ਰਿਸ਼ਟੀ ਉਸੇ ਵਾਹਿਗੁਰੂ ਨੇ ਰਚੀ ਹੈ, ਪਰ ਉਹ ਆਪ ਤਾਂ ਆਪਣੇ ਆਪ ਤੋਂ ਹੀ ਪ੍ਰਗਟ ਹੋਇਆ ਹੈ। ਜਗਤ ਨੂੰ ਘੜਨ ਰਚਣ ਵਾਲਾ ਹੀ ਉਹ ਹੈ ਤੇ ਭੰਨਣ ਨਾਸ਼ ਕਰਨ ਵਾਲਾ ਵੀ ਉਹੀ ਹੈ। ਕਾਲਹੀਨ ਕਲਾ ਸੰਯੁਕਤ ਅਕਾਲ ਪੁਰਖ ਆਦੇਸ। ਵਾਹਿਗੁਰੂ ਮੌਤ ਰਹਿਤ ਹੈ, ਉਹ ਸ਼ਕਤੀ ਸਮਰੱਥਾ ਵਾਲਾ ਹੈ, ਉਹ ਕਾਲ ਮੌਤ ਰਹਿਤ ਹੈ। ਸਮੇਂ ਦੇ ਲੰਘਣ ਨਾਲ ਉਸ ਉੱਤੇ ਕੋਈ ਅਸਰ ਨਹੀਂ ਪੈਂਦਾ। ਉਹ ਸਭ ਵਿੱਚ ਵਿਆਪਕ ਹਸਤੀ ਹੈ, ਉਸ ਦਾ ਕੋਈ ਇੱਕ ਦੇਸ਼ ਹੀ ਨਹੀਂ। ਧਰਮ ਧਾਮ ਸੋ ਭਰਮ ਰਹਿਤ ਅਭੂਤ ਅਲਖ ਅਭੇਸ। ਸਭ ਧਰਮ ਦਾ ਘਰ ਸੋਮਾ ਹੈ, ਉਹ ਭਰਮਾਂ ਦੇ ਰਹਿਤ ਹੈ। ਉਹ ਜਗਤ ਰਚਨਾ ਦੇ ਪੰਜਾਂ ਤੱਤਾਂ ਤੋਂ ਬਣਿਆ ਹੋਇਆ ਨਹੀਂ, ਨਾ ਉਹ ਦਿਸਦਾ ਹੈ, ਨਾ ਉਸ ਦਾ।